ਪੈਂਹਠ ਵਿੱਚ ਦਸ ਅਪ੍ਰੈਲ ਨੂੰ। ਦੂਜਾ ਫੈਸਲਾ ਇਹ ਲਿਆ ਵੀ ਸਿੱਖਾਂ ਨੂੰ ਇੱਕ ਸੂਹ ਮਿਲ ਗਈ ਸੀ ਛੋਟੀ ਜੀ। ਉਹ ਸੂਹ ਇਹ ਸੀ, ਉਹ ਖਬਰ ਇਹ ਸੀ, ਉਸ ਵੇਲੇ ਲਾਹੌਰ ਦੇ ਵਿੱਚ ਕਾਬਲੀ ਮੱਲ ਉਹ ਸੂਬੇਦਾਰ ਸੀ ਬਣਾਇਆ ਹੋਇਆ ਅਹਿਮਦ ਸ਼ਾਹ ਅਬਦਾਲੀ ਦਾ। ਤੇ ਜਦੋਂ ਉਹ ਕਾਬਲੀ ਜਿਹੜਾ ਕਾਬਲੀ ਮੱਲ ਸੀ, ਉਹ ਇਹ ਸੋਚ ਕੇ ਵੀ ਮੈਂ ਸਿੱਖਾਂ ਨਾਲ ਟੱਕਰ ਲੈਣੀ ਹੈ, ਅਬਦਾਲੀ ਕਮਜ਼ੋਰ ਹੁੰਦਾ ਜਾ ਰਿਹਾ ਹੈ, ਇਹ ਆਪਣੇ ਆਪ ਨੂੰ ਤੇ ਨਾਲ ਕੁਝ ਚੁਣਦੇ ਬੰਦੇ ਲੈ ਕੇ ਇਹ ਜੰਮੂ ਕਸ਼ਮੀਰ ਗਿਆ ਹੋਇਆ ਸੀ ਡੋਗਰਿਆਂ ਦੀ ਭਰਤੀ ਕਰਨ ਵਾਸਤੇ। ਸਾਡੇ ਕੋਲੋਂ ਨਹੀਂ ਲੜ ਹੁੰਦਾ, ਹੁਣ ਸਿੱਖਾਂ ਦੇ ਨਾਲ ਇਹਨਾਂ ਡੋਗਰਿਆਂ ਨੂੰ ਲੜਾ ਕੇ ਵੇਖੀਏ। ਤੇ ਸਿੱਖਾਂ ਨੂੰ ਇਹ ਸੂਹ ਮਿਲੀ ਵੀ ਲਾਹੌਰ ਖਾਲੀ ਹੈ। ਉਸੇ ਵੇਲੇ ਕੁਝ ਗੁਰੂ ਕੇ ਸਿੱਖਾਂ ਨੇ ਜਾ ਕੇ ਲਾਹੌਰ ਦੇ ਵਿੱਚ ਇੱਕ ਚੜਤ ਸਿੰਘ ਸ਼ੁਕਰ ਚੱਕੀਆ, ਇੱਕ ਲਹਿਣਾ ਸਿੰਘ, ਹਰੀ ਸਿੰਘ, ਝੰਡਾ ਸਿੰਘ ਤੇ ਜੱਸਾ ਸਿੰਘ ਆਹਲੂਵਾਲੀਆ ਇਤਿਆਦਿਕ ਸਿੱਖਾਂ ਨੇ ਜਾ ਕੇ ਲਾਹੌਰ ਦੇ ਵਿੱਚ ਹੱਲਾ ਬੋਲ ਦਿੱਤਾ। ਤੇ ਲਾਹੌਰ ਵਿੱਚ ਹੱਲਾ ਬੋਲਿਆ ਤੇ ਪਹਿਲਾਂ ਤਾਂ ਉਹਨਾਂ ਨੇ ਦਰਵਾਜ਼ੇ ਬੰਦ ਕੀਤੇ, ਪਰ ਜਦੋਂ ਸਿੱਖਾਂ ਦੇ ਆਉਣ ਦਾ ਪਤਾ ਲੱਗਿਆ ਤੇ ਉਦੋਂ ਉਹਨਾਂ ਨੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਬੜਾ ਪਿਆਰ ਨਾਲ ਜੀ ਆਇਆਂ ਆਖਿਆ। ਗੁਰੂ ਕੇ ਸਿੱਖਾਂ ਨੇ ਲਾਹੌਰ ਵਿੱਚ ਕਬਜ਼ਾ ਕਰ ਲਿਆ। ਪਰ ਉਦੋਂ ਕੁਝ ਹੁੱਲੜਬਾਜ਼ਾਂ ਨੇ, ਕੁਝ ਇੱਕ ਅਣਜਾਣ ਲੋਕਾਂ ਨੇ ਉਸ ਵੇਲੇ ਲਾਹੌਰ ਦੇ ਵਿੱਚ ਲੁੱਟਣਾ ਸ਼ੁਰੂ ਕਰ ਦਿੱਤਾ, ਲੁੱਟ ਮਚਾ ਦਿੱਤੀ। ਕੁਝ ਮੋਤਬਰ ਬੰਦੇ ਗੁਰੂ ਕੇ ਸਿੱਖਾਂ ਦੇ ਕੋਲ, ਭਾਈ ਲਹਿਣਾ ਸਿੰਘ ਜੀ ਦੇ ਕੋਲ, ਭਾਈ ਗੁੱਜਰ ਸਿੰਘ ਜੀ ਉਹਨਾਂ ਕੋਲ, ਭਾਈ ਚੜਤ ਸਿੰਘ ਜੀ ਉਹਨਾਂ ਦੇ ਕੋਲ ਆਏ। ਉਹਨਾਂ ਨੂੰ ਆ ਕੇ ਕਹਿਣ ਲੱਗੇ, ਸੱਜਣਾ, ਲਾਹੌਰ ਨੇ ਤੁਹਾਡੇ ਨਾਲ ਚੰਗੀ ਨਹੀਂ ਕੀਤੀ। ਸਿੱਖਾਂ ਨੂੰ ਆ ਕੇ ਕਹਿਣ ਲੱਗੇ, ਲਾਹੌਰ ਨੇ ਤੁਹਾਡੇ ਨਾਲ ਚੰਗੀ ਨਹੀਂ ਕੀਤੀ, ਬੜਾ ਲਹੂ ਪੀਤਾ ਜੇ ਸਿੱਖੀ ਦਾ। ਮੈਂ ਫੇਰ ਬੇਨਤੀ ਕਰਾਂ, ਲਾਹੌਰ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਪਹਿਲੀ ਸ਼ਹਾਦਤ ਹੈ। ਉਸ ਤੋਂ ਬਾਅਦ ਲਾਹੌਰ ਇੰਨਾ ਲਹੂ ਪੀਣ ਹਿੱਲ ਗਈ, ਮੁੜ ਕੇ ਸਿੱਖੀ ਦਾ ਲੰਮਾ ਸਮਾਂ ਲਹੂ ਪੀਂਦੀ ਰਹੀ। ਪਹਿਲੀ ਸ਼ਹਾਦਤ ਗੁਰੂ ਅਰਜਨ ਪਾਤਸ਼ਾਹ ਦੀ ਹੈ। ਇਤਿਹਾਸ ਆਪਣੀਆਂ ਅੱਖਾਂ ਅੱਗੇ ਰੱਖੋ, ਤੁਹਾਨੂੰ ਸਾਰੀ ਗੱਲ ਦਾ ਸੌਖਾ ਸਮਝ ਲੱਗ ਜਾਏਗੀ। ਉਸ ਤੋਂ ਬਾਅਦ ਬੜੀ ਵਾਰੀ ਭਾਈ ਮਨੀ ਸਿੰਘ ਹੋਰੀ, ਭਾਈ ਤਾਰੂ ਸਿੰਘ ਹੋਰੀ, ਸੁਬੇਗ ਸਿੰਘ ਹੋਰੀ, ਸ਼ਾਹਬਾਜ਼ ਸਿੰਘ ਹੋਰੀ, ਬੜੀ ਵਾਰੀ ਉੱਤੇ ਲਾਹੌਰ ਦੇ ਵਿੱਚ ਬੀਬੀਆਂ ਨੇ ਪੀਸਣੇ ਪੀਸੇ, ਬੜਾ ਕਹਿਰ ਕੀਤਾ ਲਾਹੌਰ ਦੇ ਵਿੱਚ, ਬਹੁਤ ਕੁਝ ਵਰਤਿਆ। ਮੋਤਬਰ ਬੰਦਿਆਂ ਨੇ ਆ ਕੇ ਬੇਨਤੀ ਕੀਤੀ ਵੀ ਸਿੱਖੋ, ਇਸ ਗੱਲ 'ਚ ਕੋਈ ਸ਼ੱਕ ਨਹੀਂ, ਲਾਹੌਰ ਨੇ ਤੁਹਾਡੇ ਨਾਲ ਚੰਗੀ ਨਹੀਂ ਕੀਤੀ, ਬੜਾ ਲਹੂ ਪੀਤਾ ਇਹਨੇ, ਪਰ ਅਸੀਂ ਇਸ ਲਈ ਨਹੀਂ ਤੁਹਾਡੇ ਕੋਲ ਆਏ, ਅਸੀਂ ਇਸ ਲਈ ਆਏ ਵੀ ਇਹ ਭਾਵੇਂ ਲਹੂ ਪੀਣ ਵਾਲੀ ਹੈ, ਪਰ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਵੀ ਤੇ ਹੈ ਨਾ। ਇਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਆਪ ਨੂੰ ਪਤਾ ਹੋਣਾ ਚਾਹੀਦਾ, ਚੂਨਾ ਮੰਡੀ ਲਾਹੌਰ ਵਿੱਚ ਹੀ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਸਥਾਨ ਹੈ।
ਉਹ ਸਤਿਗੁਰੂ ਗੁਰੂ ਰਾਮਦਾਸ ਜਿਹਦਾ ਘਰ, ਜਿਹਦਾ ਪਵਿੱਤਰ ਅਸਥਾਨ ਹਰਮੰਦਰ ਸਾਹਿਬ, ਜਿਹਦਾ ਪਵਿੱਤਰ ਅਸਥਾਨ ਅੰਮ੍ਰਿਤਸਰ ਸਾਹਿਬ ਤੁਹਾਨੂੰ ਬਹੁਤ ਪਿਆਰਾ ਹੈ, ਤੇ ਉਸੇ ਗੁਰੂ ਰਾਮਦਾਸ ਦਾ ਵਾਸਤਾ ਪਾ ਕੇ ਅਸੀਂ ਤੁਹਾਨੂੰ ਗੱਲ ਕਹਿਣ ਆਏ ਵੀ ਇਹ ਤੁਹਾਡੇ ਗੁਰੂ ਦੀ ਨਗਰੀ ਹੈ, ਇਹਨੂੰ ਸਿੱਖ ਉਜਾੜਦੇ ਚੰਗੇ ਨਹੀਂ ਲੱਗਦੇ। ਹਾਲਾਂਕਿ ਸਿੱਖਾਂ ਨੇ ਉਜਾੜੀ ਨਹੀਂ ਸੀ, ਹੁੱਲੜਬਾਜ਼ ਸਨ ਕੁਝ। ਉਸ ਵੇਲੇ ਗੁਰੂ ਕੇ ਸਿੱਖਾਂ ਨੇ ਗੁੱਜਰ ਸਿੰਘ ਜੀ ਤੇ ਲਹਿਣਾ ਸਿੰਘ ਜੀ ਆਪ ਹੱਥ ਵਿੱਚ ਸੋਟੀਆਂ ਪਕੜ ਕੇ ਉਸ ਸਾਰੇ ਲਾਹੌਰ ਦੀਆਂ ਗਲੀਆਂ ਵਿੱਚ ਘੁੰਮਦੇ ਰਹੇ ਵੀ ਕਿਤੇ ਕੋਈ ਬੰਦਾ ਗਲਤੀ ਨਾ ਕਰੇ ਤੇ ਇਹ ਕਲੰਕ ਸਿੱਖਾਂ ਦੇ ਨਾਂ ਤੇ ਨਾ ਲੱਗ ਜਾਏ। ਉਹਨਾਂ ਨੂੰ ਕਿਸੇ ਨੂੰ ਲੁੱਟਣ ਨਾ ਦਿੱਤਾ, ਬੜੇ ਅਮਨ ਅਮਾਨ ਦੀ ਜ਼ਿੰਦਗੀ ਉਹਨਾਂ ਨੂੰ ਦਿੱਤੀ। ਤੇ ਇਸ ਤੋਂ ਬਾਅਦ ਵਿੱਚ ਉਹ ਬੜੇ ਅਮਨ ਅਮਾਨ ਨਾਲ ਇੱਥੇ ਸਾਰਾ ਪ੍ਰਬੰਧ ਕਰਦੇ ਰਹੇ ਤੇ ਬਹੁਤ ਲੋਕ ਖੁਸ਼ ਹੋਏ, ਕਿਉਂਕਿ ਕਾਬਲੀ ਮੱਲ ਦੀ ਉਹਦੇ ਨਿਜ਼ਾਮ ਹੇਠ, ਉਹਦੇ ਪ੍ਰਬੰਧ ਹੇਠ ਲਾਹੌਰ ਨਿਵਾਸੀ ਬਹੁਤ ਦੁਖੀ ਸਨ। ਕੁਝ ਸਮੇਂ ਬਾਅਦ ਕਾਬਲੀ ਮੱਲ ਆਉਂਦਾ, ਇਹ ਝੜਪੁੰਦੀ ਮਾਰਿਆ ਜਾਂਦਾ। ਇਹਦੀ ਗੱਲ ਇੱਥੇ ਖਤਮ ਕਰ ਦਈਏ ਆਪਾਂ। ਵਕਤ ਗੁਜ਼ਰਿਆ, ਫਿਰ ਦੁਬਾਰੇ ਅਹਿਮਦ ਸ਼ਾਹ ਅਬਦਾਲੀ ਆਇਆ। ਇਹ ਅੱਠਵਾਂ ਹਮਲਾ ਕਰਨ ਲੱਗਾ ਹੈ। ਜਿਹੜੇ ਪ੍ਰਮੁੱਖ ਨੇ ਉਹ ਅੱਠ ਹੀ ਨੇ, ਉਸ ਤੋਂ ਅੱਗੇ ਨਹੀਂ ਆਪਾਂ ਇਹਨਾਂ ਹਮਲਿਆਂ ਦਾ ਜ਼ਿਕਰ ਕਰਨਾ, ਛੋਟਾ ਜਿਹਾ ਜ਼ਿਕਰ ਕਰਕੇ ਮੈਂ ਸਮਾਪਤੀ ਕਰ ਦੇਣੀ। ਇਹ ਅੱਠਵਾਂ ਹਮਲਾ ਹੈ, ਉਹ ਵੀ ਬੜੀ ਅਹਿਮੀਅਤ ਰੱਖਦਾ ਹੈ। ਇਹ ਆਇਆ ਤੇ ਇਹਨੇ ਆਉਂਦਿਆਂ ਸਾਰ ਮਨ ਵਿੱਚ ਵਿਚਾਰ ਬਣਾਈ। ਹਰ ਵਾਰੀ ਹੁਣ ਆ ਤਾਂ ਸਿੱਖਾਂ ਦੀ ਰਿਹਾ ਸੀ, ਕਿਉਂਕਿ ਸਿੱਖਾਂ ਤੋਂ ਬਿਨਾਂ ਹੁਣ ਕੋਈ ਟੱਕਰ ਹੀ ਨਹੀਂ ਸੀ ਕਿਸੇ ਨਾਲ ਦੀ। ਹਾਲਾਂਕਿ ਤੁਸੀਂ ਚੇਤਾ ਰੱਖਿਓ ਜੇ ਜਿੰਨੀ ਵਾਰੀ ਹੁਣ ਜ਼ਿਕਰ ਆਉਂਦਾ, ਇਹਨੇ ਪਹਿਲੇ ਪੰਜ ਕੁ ਹਮਲਿਆਂ ਤੱਕ ਹਿੰਦੁਸਤਾਨ ਦੀ ਦੌਲਤ ਨੂੰ ਵੀ ਲੁੱਟਿਆ, ਹਿੰਦੁਸਤਾਨ ਦੀਆਂ ਧੀਆਂ ਭੈਣਾਂ ਨੂੰ ਵੀ ਲੈ ਕੇ ਜਾਂਦਾ ਰਿਹਾ। ਉਸ ਤੋਂ ਬਾਅਦ ਵਿੱਚ ਹਮਲਿਆਂ ਦੇ ਵਿੱਚ ਇਹਦੇ ਨਾ ਹੱਥ ਦੌਲਤ ਲੱਗਦੀ ਰਹੀ ਹੈ ਤੇ ਨਾ ਹੀ ਇਹ ਬਾਕੀ ਕਿਸੇ ਹੋਰ ਚੀਜ਼ ਨੂੰ ਲੁੱਟਦਾ ਰਿਹਾ। ਇਹ ਉਸ ਤੋਂ ਬਾਅਦ ਕੇਵਲ ਸਿੱਖਾਂ ਨਾਲ ਟੱਕਰ ਲੈਂਦਾ ਰਿਹਾ। ਸਤਾਰਾਂ ਸੌ ਇਕਾਹਠ ਤੋਂ ਚੌਦਾਂ ਜਨਵਰੀ ਸਤਾਰਾਂ ਸੌ ਇਕਾਹਠ ਤੋਂ ਬਾਅਦ ਜਿਹੜੀ ਮਰਹੱਟਿਆਂ ਦੀ ਤੀਜੀ ਲੜਾਈ ਸੀ ਉਹਦੇ ਵਿੱਚੋਂ ਹਾਰ ਚੁੱਕੇ ਸਨ। ਉਸ ਤੋਂ ਬਾਅਦ ਮਰਹੱਟੇ ਵੀ ਇਹਦੇ ਸਾਹਮਣੇ ਨਹੀਂ ਆਏ। ਮੁੜ ਕੇ ਤਾਂ ਸਿੱਖ ਹੀ ਸਨ, ਸਿੱਖ ਹੀ ਟਕਰਾਉਂਦੇ ਸਨ ਜਿੰਨੀ ਵਾਰੀ ਆਉਂਦੇ ਸਨ। ਇਸ ਵਾਰੀ ਇਹ ਫਿਰ ਆਇਆ। ਇਹਨੇ ਆਉਂਦਿਆਂ ਸਾਰ ਕੋਸ਼ਿਸ਼ ਕੀਤੀ ਮੈਂ ਹਮਲਾ ਕਰਾਂ ਤੇ ਸਿੱਧਾ ਲਾਹੌਰ ਵਿੱਚ ਆ ਗਿਆ। ਬਾਈ ਦਸੰਬਰ ਨੂੰ ਆਇਆ। ਜਦੋਂ ਲਾਹੌਰ ਵਿੱਚ ਆਇਆ ਤੇ ਉਸ ਵੇਲੇ ਗੁਰੂ ਕੇ ਸਿੱਖਾਂ ਨੂੰ ਪਤਾ ਲੱਗ ਗਿਆ ਭਈ ਹੁਣ ਇਹਦੇ ਨਾਲ ਟੱਕਰ ਲੈਣੀ ਯੋਗ ਨਹੀਂ ਹੋਵੇਗੀ, ਹੁਣ ਇਹਦੇ ਨਾਲ ਟੱਕਰ ਲੈਣੀ ਯੋਗ ਨਹੀਂ ਹੋਵੇਗੀ। ਅਬਦਾਲੀ ਕੁਝ ਸਮੇਂ ਲਈ ਆਇਆ, ਚਲਾ ਜਾਏਗਾ, ਚਾਰ ਦਿਨਾਂ ਬਾਅਦ ਆ ਕੇ ਫੇਰ ਲਾਹੌਰ ਸਾਂਭ ਲਾਂਗੇ। ਉਦੋਂ ਗੁਰੂ ਕੇ ਸਿੱਖ ਲਾਹੌਰ ਨੂੰ ਛੱਡ ਕੇ ਚਲੇ ਗਏ।
ਤੇ ਇਹ ਅਹਿਮਦ ਸ਼ਾਹ ਅਬਦਾਲੀ ਹੁਣ ਉੱਥੇ ਲਾਹੌਰ ਵਿੱਚ ਹੈ, ਹੁਣ ਟੱਕਰ ਕਿਹਦੇ ਨਾਲ ਲਵੇ? ਚੰਦ ਰੋਜ਼ ਰਿਹਾ ਤੇ ਇਹਨੇ ਲਾਹੌਰ ਦੇ ਬੰਦਿਆਂ ਨੂੰ ਇਕੱਠੇ ਕੀਤਾ। ਇਹਨਾਂ ਨੂੰ ਇੱਕ ਗੱਲ ਪੁੱਛੀ, ਕਹਿਣ ਲੱਗੇ ਵੀ ਤੁਸੀਂ ਇੱਕ ਗੱਲ ਦੱਸੋ, ਇੱਥੇ ਜਿਹੜਾ ਮੇਰਾ ਲਾਇਆ ਹੋਇਆ ਸੂਬੇਦਾਰ ਹੈ ਉਹ ਤੇ ਕਾਬਲੀ ਮੱਲ ਸੀ, ਉਹ ਇਹਨਾਂ ਨੇ ਮਾਰ ਦਿੱਤਾ। ਚਲੋ ਮੈਂ ਨਵਾਂ ਸੂਬੇਦਾਰ ਲਾ ਕੇ ਜਾਣਾ ਹੈ। ਜਿਹੜਾ ਤੁਸੀਂ ਗੁੱਜਰ ਸਿੰਘ ਤੇ ਲਹਿਣਾ ਸਿੰਘ ਨੇ ਪ੍ਰਬੰਧ ਕੀਤਾ ਇੱਥੇ ਰਹਿ ਕੇ, ਤੇ ਤੁਸੀਂ ਉਹਦੇ ਪ੍ਰਬੰਧ ਵਿੱਚ ਮੈਨੂੰ ਬਹੁਤ ਸੁਖੀ ਨਜ਼ਰ ਆਉਂਦੇ ਹੋ। ਤੁਸੀਂ ਦੱਸੋ ਮੈਂ ਸੂਬੇਦਾਰ ਕਿਹਨੂੰ ਲਾਵਾਂ? ਕਿਉਂਕਿ ਹੁਣ ਅਬਦਾਲੀ ਦਾ ਅਸਲ ਵਿੱਚ ਪੱਤਾ ਖੇਡਣ ਦਾ ਮਨ ਸੀ ਵੀ ਮੈਂ ਇਹੋ ਜਿਹੇ ਇੱਥੇ ਬੰਦੇ ਨੂੰ ਛੱਡ ਕੇ ਜਾਵਾਂ ਜਿਹੜਾ ਮੇਰੇ ਖਿਲਾਫ ਨਾ ਹੋਵੇ, ਮੁੜ ਕੇ ਆਉਂਦਿਆਂ ਨੂੰ ਲਾਹੌਰ ਮੈਨੂੰ ਉਵੇਂ ਹੀ ਮਿਲੇ। ਇੱਕ ਹੰਕਾਰੀ ਬੰਦੇ ਦੀ ਹੋਰ ਨਿਸ਼ਾਨੀ ਹੁੰਦੀ ਹੈ, ਉਹ ਉਤਨਾ ਧਨ ਮਾਲ ਤੋਂ ਨਿਰਾਸ਼ ਨਹੀਂ ਹੁੰਦਾ ਜਿੰਨਾ ਹੰਕਾਰ ਤੋਂ ਨਿਰਾਸ਼ ਹੋ ਜਾਂਦਾ ਹੈ। ਹੁਣ ਉਹ ਜਿਹੜਾ ਕਿਸੇ ਤੋਂ ਨਹੀਂ ਸੀ ਹਾਰਿਆ ਹੋਇਆ, ਹੁਣ ਉਹ ਸਿੱਖਾਂ ਕੋਲੋਂ ਹਾਰਿਆ ਹੋਇਆ ਵਾਪਸ ਜਾਂਦਾ ਹੈ, ਜਿਹਦੇ ਕਰਕੇ ਉਹ ਇਸ ਗੱਲ ਦੀ ਚਾਹਤ ਰੱਖਦਾ ਹੈ ਵੀ ਕਿਸੇ ਤਰ੍ਹਾਂ ਇੱਕ ਵਾਰੀ ਮੈਂ ਸਿੱਖਾਂ ਉੱਤੇ ਜਿੱਤ ਹਾਸਲ ਕਰ ਲਾਂ, ਮੁੜ ਕੇ ਮੈਂ ਇੱਥੇ ਹਿੰਦੁਸਤਾਨ ਨਹੀਂ ਆਵਾਂਗਾ। ਪਰ ਐਸਾ ਹੋ ਨਹੀਂ ਰਿਹਾ। ਫਿਰ ਉਹ ਮਨ ਵਿੱਚ ਵਿਚਾਰ ਬਣਾਉਂਦਾ ਹੈ ਕਿ ਕਿੰਨਾ ਚੰਗਾ ਹੋਵੇ ਜੇ ਕਿਤੇ ਹੁਣ ਮੈਂ ਇਸ ਲਾਹੌਰ ਦੇ ਵਿੱਚ ਇੱਕ ਇਹੋ ਜਿਹਾ ਪ੍ਰਬੰਧ ਛੱਡ ਕੇ ਜਾਵਾਂ ਜਿਹੜੇ ਆਉਣ ਵਾਲੇ ਲੋਕ ਮੇਰੇ ਵਫਾਦਾਰ ਰਹਿਣ। ਉਹਨਾਂ ਨੇ ਪਤਵੰਤੇ ਸੱਜਣਾਂ ਨੂੰ ਸੱਦਿਆ ਤੇ ਉਹਨਾਂ ਨੂੰ ਪੁੱਛਿਆ ਵੀ ਦੱਸੋ ਤੁਸੀਂ ਕਿਹਦੇ ਰਾਜ ਵਿੱਚ ਖੁਸ਼ ਹੋ? ਕਾਬਲੀ ਮੱਲ ਦੇ ਰਾਜ ਵਿੱਚ ਖੁਸ਼ ਸੀ ਜਾਂ ਇਹ ਗੁੱਜਰ ਸਿੰਘ ਜਾਂ ਲਹਿਣਾ ਸਿੰਘ ਇਹ ਇਹ ਤੁਹਾਨੂੰ ਦੁਖੀ ਕਰਦੇ ਹੋਣਗੇ? ਸਾਰੇ ਨਗਰ ਦੇ ਲੋਕਾਂ ਨੇ, ਦੇਖੋ ਮਾਣ ਕਰਨ ਵਾਲੀ ਬਾਤ ਹੈ, ਮੈਂ ਬੇਨਤੀ ਕਰਾਂ ਪ੍ਰਬੰਧਕ ਦਾ ਵੈਸੇ ਕਥਾ ਸੁਣਨ ਆਉਂਦੇ ਹੀ ਨਹੀਂ ਕਿਉਂਕਿ ਉਹਨਾਂ ਨੂੰ ਤਾਂ ਵਾਸਤਾ ਨਹੀਂ ਹੁੰਦਾ, ਤੇ ਪਰ ਜੇ ਉਹ ਸੁਣਨ ਆਉਣ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਪ੍ਰਬੰਧ ਕੀ ਚੀਜ਼ ਹੁੰਦੀ ਹੈ। ਆਹ ਦੇਖੋ, ਆਹ ਤੁਹਾਡੇ ਸਾਹਮਣੇ ਹੈ ਇਤਿਹਾਸ, ਮੈਂ ਆਪਣੇ ਕੋਲ ਕੁਝ ਨਹੀਂ ਕਹਿਣ ਲੱਗਾ। ਉਸ ਵੇਲੇ ਮੋਤਬਰ ਬੰਦਿਆਂ ਨੇ, ਹਾਲਾਂਕਿ ਅਹਿਮਦ ਸ਼ਾਹ ਅਬਦਾਲੀ ਤੋਂ ਡਰਦੇ ਨੇ ਸਾਰੇ, ਪਰ ਉਹਨਾਂ ਇੱਕ ਗੱਲ ਟਣਕਾ ਕੇ ਕਹੀ, ਕਹਿਣ ਲੱਗੇ ਸੱਜਣਾ ਜੇ ਤੇ ਪੁੱਛਦਾ ਤੂੰ ਸੱਚ, ਤੈਨੂੰ ਸਿੱਖ ਭਾਉਂਦੇ ਨਹੀਂ, ਸਾਨੂੰ ਪਤਾ ਵੀ ਜੇ ਅਸੀਂ ਸਿੱਖਾਂ ਦੀ ਬਦਨਾਮੀ ਕਰੀਏ ਤੂੰ ਖੁਸ਼ ਹੋਏਗਾ, ਤੂੰ ਖੁਸ਼ ਹੋਏਗਾ, ਪਰ ਲੇਕਿਨ ਸੱਚ ਛੁਪਿਆ ਨਹੀਂ ਰਹਿ ਸਕਦਾ, ਇਸ ਲਈ ਅਸੀਂ ਤੈਨੂੰ ਸੱਚ ਦੱਸਣ ਲੱਗੇ ਆਂ। ਸੱਚ ਹਕੀਕਤ ਇਹ ਹੈ ਸੱਜਣਾ ਕਿ ਜਿੰਨਾ ਸੁੱਖ ਅਸੀਂ ਗੁੱਜਰ ਸਿੰਘ ਤੇ ਲਹਿਣਾ ਸਿੰਘ ਦੇ ਰਾਜ ਵਿੱਚ ਮਾਣਿਆ ਨਾ, ਇੰਨਾ ਸੁੱਖ ਅਸੀਂ ਅੱਜ ਤੱਕ ਨਹੀਂ ਮਾਣਿਆ। ਅੱਜ ਤੱਕ ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਘਰ ਵਿੱਚ ਜਾਂ ਬਾਹਰ ਕਿਤੇ ਇੰਨਾ ਸੁਰੱਖਿਅਤ ਨਹੀਂ ਦੇਖਿਆ। ਇੱਕ ਬਾਪ ਜਿਹਦੀ ਧੀ ਜਵਾਨ ਹੋਵੇ ਉਹ ਰਾਤ ਨੂੰ ਸੁੱਖ ਦੀ ਨੀਂਦ ਅਗਰ ਸੁੱਤਾ ਹੈ ਤੇ ਗੁੱਜਰ ਸਿੰਘ ਤੇ ਲਹਿਣਾ ਸਿੰਘ ਦੇ ਰਾਜ ਵਿੱਚ ਸੁੱਤਾ। ਸੱਜਣਾ ਤੇਰੇ ਰਾਜ ਵਿੱਚ ਕੋਈ ਸੁੱਖ ਦੀ ਨੀਂਦ ਨਹੀਂ ਸੁੱਤਾ। ਜਿਹਦੀ ਧੀ ਜਵਾਨ ਹੁੰਦੀ ਹੈ ਨਾ, ਉਹ ਧੀ ਕਦਮ ਕਦੇ ਧਰਤੀ ਤੇ ਨਹੀਂ ਰੱਖਦੀ, ਪਿਓ ਨੂੰ ਇਉਂ ਪ੍ਰਤੀਤ ਹੁੰਦਾ ਵੀ ਉਹ ਧੀ ਪਿਓ ਦੀ ਹਿੱਕ ਤੇ ਕਦਮ ਰੱਖਦੀ, ਉਹਨੂੰ ਇੱਜ਼ਤ ਦਾ ਖਿਆਲ ਹੁੰਦਾ ਹੈ।
ਕਹਿਣ ਲੱਗੇ, ਸੱਜਣਾ ਇਹ ਗੱਲ ਚੇਤਾ ਰੱਖ, ਅਗਰ ਅਸੀਂ ਸਭ ਤੋਂ ਵੱਧ ਸੁਖੀ ਇੱਜ਼ਤ ਪੱਤ ਵੱਲੋਂ ਹੋਏ ਹਾਂ ਤੇ ਗੁੱਜਰ ਸਿੰਘ ਤੇ ਲਹਿਣਾ ਸਿੰਘ ਦੇ ਰਾਜ ਵਿੱਚ ਹੋਏ ਹਾਂ। ਦੂਜੀ ਗੱਲ, ਅਗਰ ਅਸੀਂ ਰੱਜ ਕੇ ਰੋਟੀ ਖਾਧੀ ਹੈ, ਗੁੱਜਰ ਸਿੰਘ ਤੇ ਲਹਿਣਾ ਸਿੰਘ ਦੇ ਰਾਜ ਵਿੱਚ ਖਾਧੀ ਹੈ। ਜੇ ਤੂੰ ਮੰਨਦਾ ਹੈ ਨਾ ਤਾਂ ਗੁੱਜਰ ਸਿੰਘ ਤੇ ਲਹਿਣਾ ਸਿੰਘ ਨੂੰ ਸਾਡੇ ਕੋਲ ਇੱਥੇ ਛੱਡ ਜਾ। ਹੁਣ ਅਹਿਮਦ ਸ਼ਾਹ ਅਬਦਾਲੀ ਤੇ ਬੜਾ ਮਜਬੂਰ ਹੋ ਗਿਆ, ਉਹ ਕੀ ਕਰੇ, ਸਾਰੇ ਬਾਗੀ ਹੁੰਦੇ ਜਾ ਰਹੇ ਨੇ। ਉਹਨੇ ਫਿਰ ਲਹਿਣਾ ਸਿੰਘ ਨੂੰ ਇੱਕ ਚਿੱਠੀ ਲਿਖੀ, ਲਹਿਣਾ ਸਿੰਘ ਨੂੰ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਉਹਨੇ ਜ਼ਿਕਰ ਕੀਤਾ ਵੀ ਲਹਿਣਾ ਸਿੰਘਾ, ਤੇਰੀ ਕਾਰਗੁਜ਼ਾਰੀ ਤੋਂ ਮੈਂ ਬਹੁਤ ਖੁਸ਼ ਹੋਇਆ, ਭਾਵੇਂ ਤੇਰੀ ਸਾਡੀ ਨਹੀਂ ਬਣਦੀ ਗੱਲ ਵੱਖਰੀ ਹੈ, ਪਰ ਆ ਮੈਂ ਤੈਨੂੰ ਲਾਹੌਰ ਦੀ ਸੂਬੇਦਾਰੀ ਦਿਆਂ, ਨਾਲ ਇੱਕ ਛੋਟੀ ਜਿਹੀ ਟੋਕਰੀ ਬਦਾਮਾਂ ਦੀ ਭਰ ਕੇ, ਇੱਕ ਚੰਗਾ ਦੁਸ਼ਾਲਾ ਤੇ ਨਾਲ ਇੱਕ ਚਿੱਠੀ ਲਿਖ ਕੇ ਲਹਿਣਾ ਸਿੰਘ ਦੇ ਕੋਲ ਭੇਜੀ ਕਿਸੇ ਵਿਚੋਲੇ ਦੇ ਰਾਹੀਂ। ਉਦੋਂ ਫੌਜਾਂ ਦੇ ਕੁਝ ਅਸੂਲ ਹੁੰਦੇ ਸਨ। ਤੇ ਜਦੋਂ ਚਿੱਠੀ ਲਹਿਣਾ ਸਿੰਘ ਦੇ ਕੋਲ ਗਈ, ਲਹਿਣਾ ਸਿੰਘ ਨੇ ਆਪਣੇ ਵੱਲੋਂ ਇੱਕ ਬੁੱਕ ਭਰੀ ਚਣਿਆਂ ਦੀ, ਤੇ ਉਹ ਬੁੱਕ ਭਰ ਕੇ ਨਾਲ ਉਹਨੂੰ ਦਿੱਤੀ ਤੇ ਨਾਲ ਇੱਕ ਕੰਬਲੀ ਦਿੱਤੀ, ਤੇ ਉਹਨੂੰ ਬਚਨ ਕਿਹਾ ਵੀ ਉਹਨੂੰ ਜਾ ਕੇ ਕਵੀਂ, ਅਹਿਮਦ ਸ਼ਾਹ ਅਬਦਾਲੀ ਨੂੰ ਜਾ ਕੇ ਕਵੀਂ ਵੀ ਸੱਜਣਾ, ਅਸੀਂ ਵਿਦੇਸ਼ੀ ਬਦਾਮਾਂ ਦੀ ਬਜਾਏ ਆਪਣੇ ਘਰ ਦੇ ਚਣੇ ਚਬਾ ਕੇ ਖੁਸ਼ ਹੋ ਜਾਂਦੇ ਹਾਂ, ਸਾਨੂੰ ਤੇਰੇ ਵਰਗਿਆਂ ਦੀ ਲੋੜ ਨਹੀਂ ਹੈ। ਔਰ ਤੇਰੇ ਦੁਸ਼ਾਲਿਆਂ ਦੀ ਥਾਂ ਤੇ ਸਾਡੀ ਫਟੀ ਹੋਈ ਕੰਬਲੀ ਜਿਹੜੀ ਸਾਨੂੰ ਗੁਰੂ ਵੱਲੋਂ ਮਿਲੀ ਹੈ ਨਾ, ਇਹ ਤੇਰੇ ਸ਼ਾਹੀ ਪੁਸ਼ਾਕਾਂ ਨਾਲੋਂ ਕੀਮਤੀ ਹੈ, ਇਹਦੇ ਵਿੱਚ ਕਿਸੇ ਦੀ ਈਨ ਨਹੀਂ ਹੈ ਮੰਨੀ ਹੋਈ। ਔਰ ਇੱਕ ਗੱਲ ਚੇਤਾ ਰੱਖੀਂ, ਜਿਸ ਦਿਨ ਲਾਹੌਰ ਦੀ ਸੂਬੇਦਾਰੀ ਲੈਣੀ ਹੋਈ ਨਾ, ਅਸੀਂ ਹਿੱਕ ਦੇ ਜ਼ੋਰ ਲਵਾਂਗੇ, ਤੇਰੇ ਵਾਂਗੂ ਕਾਗਜ਼ਾਂ ਵਿੱਚ ਪਰੋਸੀ ਹੋਈ ਸੂਬੇਦਾਰੀ ਸਾਨੂੰ ਨਹੀਂ ਜੇ ਚਾਹੀਦੀ। ਪਤਾ ਨਹੀਂ ਉਹ ਸਿੱਖ ਕਿਹੋ ਜਿਹੇ ਹੋਣਗੇ ਤੇ ਪਤਾ ਨਹੀਂ ਸਿੱਖ ਅੱਜ ਦੇ ਕਿਹੋ ਜਿਹੇ ਨੇ। ਦਾਸ ਬਹੁਤ ਵਾਰੀ ਬੇਨਤੀ ਕਰਦਾ, ਅੱਜ ਦੇ ਸਿੱਖ ਦੀ ਜਿਹੜੀ ਰਿਸ਼ਤੇਦਾਰੀ ਉਹ ਕੇਵਲ ਕੁਰਸੀ ਨਾਲ ਹੈ, ਉਸ ਤੋਂ ਵਧੀਆ ਕਿਸੇ ਨਾਲ ਨਹੀਂ, ਉਹਨੂੰ ਗੁਰੂ ਨਾਲ ਵੀ ਵਾਸਤਾ ਨਹੀਂ। ਆ ਜਿਹੜਾ ਅਸੀਂ ਭਰਮ ਕਰ ਜਾਂਦੇ ਵੀ ਸਿੱਖਾਂ ਨਾਲ ਇਸ ਤਰ੍ਹਾਂ ਹੋਈ, ਕਿ ਮੈਂ ਕਰਿਓ ਨਾ, ਸਿੱਖ ਹੈ ਹੀ ਨਹੀਂ ਇਹ, ਇਹ ਤਾਂ ਸਿੱਖੀ ਧਰਮ ਨੂੰ ਵਰਤ ਰਹੇ ਵੀ ਐਸ ਦਾੜ੍ਹਾ ਰੱਖ ਕੇ ਉੱਤੋਂ ਦੀ ਕਿਰਪਾਨ ਪਾ ਕੇ ਨਾ ਮੈਨੂੰ ਵੋਟਾਂ ਦੇਣੀਆਂ ਨੇ, ਜੇ ਮੈਂ ਦਾੜ੍ਹੇ ਕੇਸ ਬਣਾ ਲਏ ਇਹਨਾਂ ਨੇ ਵੋਟ ਨਹੀਂ ਦੇਣੀ, ਉਹ ਤਾਂ ਇਸ ਲਈ ਰੱਖੀ ਬੈਠਾ, ਉਹਨੂੰ ਇਸ ਗੱਲ ਨਾਲ ਨਹੀਂ ਵਾਸਤਾ। ਜਿਹੜੀ ਗੱਲ।